ਜੱਲ ਅੱਲਾ ਜਲਾਲ ਅੱਲਾ, ਕੁਦਰਤੀ ਕਮਾਲ ਅੱਲਾ, ਔਖੇ ਵੇਲੇ ਨਾਲ ਅੱਲਾ, ਆਈ ਬਲਾ ਕੋ ਟਾਲ ਅੱਲਾ, ਮੇਰਾ ਕੰਮ ਸਵਾਰ ਅੱਲਾ, ਬਹੱਕ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ। ਦੋਸਤੋ, ਇਹ ਕਲਮਾ ਅੱਲਾਹ ਤਾਲਾ ਦਾ, ਉਸ ਸੋਹਣੇ ਰੱਬ ਦਾ ਕਲਮਾ ਹੈ। ਇਸ ਕਲਮੇ ਨੂੰ ਪੜ੍ਹਨ ਦੇ ਨਾਲ ਤੁਹਾਡੀ ਰੱਖਿਆ ਹੋਵੇਗੀ ਹਰ ਇੱਕ ਬੁਰੀ ਬਲਾ ਤੋਂ, ਹਰ ਇੱਕ ਬੁਰੀ ਸ਼ਕਤੀ ਤੋਂ ਤੁਹਾਡੀ ਅਤੇ ਤੁਹਾਡੇ ਪੂਰੇ ਪਰਿਵਾਰ ਦੀ ਰੱਖਿਆ ਹੋਵੇਗੀ। ਜਿਹੜਾ ਵੀ ਇਸ ਕਲਮੇ ਨੂੰ ਸੱਚੇ ਦਿਲੋਂ ਪੜ੍ਹੇਗਾ, ਅੱਲਾਹ ਤਾਲਾ ਉਹ ਪਰਵਰਦਿਗਾਰ ਉਸ ਦੀ ਆਪ ਹਿਫਾਜ਼ਤ ਕਰੇਗਾ। ਬੁਰੇ ਲੋਕਾਂ ਤੋਂ, ਵੈਰੀ ਦੁਸ਼ਮਣਾਂ ਤੋਂ, ਬੁਰੀਆਂ ਸ਼ਕਤੀਆਂ ਤੋਂ ਉਸ ਇਨਸਾਨ ਦੀ ਰੱਖਿਆ ਹੋਵੇਗੀ ਜਿਹੜਾ ਇਸ ਕਲਮੇ ਦਾ ਜਾਪ ਕਰੇਗਾ। ਦੋਸਤੋ, ਇਸ ਕਲਮੇ ਨੂੰ ਪੜ੍ਹਨ ਲਈ ਤੁਸੀਂ ਇਸ ਕਲਮੇ ਦੇ ਸ਼ੁਰੂ ਵਿੱਚ ਅਤੇ ਆਖਿਰ ਵਿੱਚ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਹੈ। ਜਦੋਂ ਵੀ ਤੁਸੀਂ ਇਸ ਕਲਮੇ ਨੂੰ ਪੜ੍ਹਨਾ ਹੈ, ਪਹਿਲਾਂ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਹੈ, ਫਿਰ ਇਸ ਕਲਮੇ ਨੂੰ ਪੜ੍ਹਨਾ ਹੈ ਗਿਆਰਾਂ ਸੌ ਗਿਆਰਾਂ ਵਾਰ ਅਤੇ ਉਸ ਤੋਂ ਬਾਅਦ ਤੁਸੀਂ ਆਖਿਰ ਵਿੱਚ ਵੀ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਹੈ। ਇੱਕੀ ਦਿਨ ਤੱਕ ਲਗਾਤਾਰ ਤੁਸੀਂ ਇਸ ਕਲਮੇ ਦਾ ਜਾਪ ਕਰਨਾ ਹੈ। ਇੱਕੀ ਦਿਨ ਦੇ ਵਿੱਚ ਤੁਹਾਡਾ ਇਹ ਕਲਮਾ ਸਿੱਧ ਹੋ ਜਾਵੇਗਾ। ਘਰ ਦਾ ਕੋਈ ਵੀ ਮੈਂਬਰ ਪੜ੍ਹ ਸਕਦਾ ਹੈ। ਪੰਜ ਅਗਰਬੱਤੀਆਂ ਜਗਾ ਕੇ, ਕੋਲ ਫੁੱਲੀਆਂ ਦਾ ਪ੍ਰਸ਼ਾਦ ਰੱਖ ਕੇ ਅਤੇ ਸਾਫ਼ ਜਲ ਰੱਖ ਕੇ ਇਸ ਕਲਮੇ ਦਾ ਜਾਪ ਕਰਨਾ ਹੈ। ਜਾਪ ਕਰਨ ਤੋਂ ਬਾਅਦ ਉਹ ਪ੍ਰਸ਼ਾਦ ਘਰ ਦੇ ਵਿੱਚ ਵੰਡ ਦਿਓ, ਜਲ ਵੀ ਘਰ ਦੇ ਵਿੱਚ ਛਿੱਟਾ ਦੇ ਦਿਓ ਅਤੇ ਘਰ ਦੇ ਮੈਂਬਰ ਪੀ ਲਿਓ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਇਹ ਕਲਮਾ ਹੈ। ਹਰ ਇੱਕ ਤੁਹਾਡੀ ਮੁਸੀਬਤ ਵੀ ਇਸ ਦੇ ਨਾਲ ਟਲ ਜਾਵੇਗੀ, ਸਾਰੀਆਂ ਮੁਸ਼ਕਲਾਂ ਆਸਾਨ ਹੋ ਜਾਣਗੀਆਂ, ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ। ਉਸ ਰੱਬ ਦੀ, ਪਰਮਾਤਮਾ ਦੀ ਕਿਰਪਾ ਤੁਹਾਡੇ ਸਾਰੇ ਪਰਿਵਾਰ ਤੇ, ਤੁਹਾਡੇ ਤੇ ਹੋਵੇਗੀ, ਕੰਮਕਾਰ ਵਿੱਚ ਬਰਕਤ ਹੋਵੇਗੀ। ਸੋ ਦੋਸਤੋ, ਬਿਲਕੁਲ ਨੇਕ ਨੀਤੀ ਦੇ ਨਾਲ ਸੱਚੇ ਦਿਲ ਇਸ ਕਲਮੇ ਦਾ ਵਿਰਦ ਕਰਨਾ ਹੈ। ਚਾਹੇ ਸਵੇਰ ਦੇ ਟਾਈਮ ਜਾਪ ਕਰ ਲਵੋ, ਚਾਹੇ ਸ਼ਾਮ ਦੇ ਸਮੇਂ ਜਾਪ ਕਰ ਲਵੋ, ਕੋਈ ਵੀ ਇੱਕ ਟਾਈਮ ਤੁਸੀਂ ਪੱਕਾ ਰੱਖ ਸਕਦੇ ਹੋ। ਘਰ ਦੇ ਵਿੱਚ ਜਿਹੜਾ ਤੁਸੀਂ ਮੰਦਰ ਬਣਾਇਆ ਹੈ, ਪੂਜਾ ਦਾ ਸਥਾਨ ਹੈ, ਉੱਥੇ ਬੈਠ ਕੇ ਹੀ ਤੁਸੀਂ ਇਸ ਕਲਮੇ ਦਾ ਜਾਪ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।